ਪਿਆਰੇ ਬੱਚਿਓ, ਤੁਹਾਡੇ ਟੀਚਰ ਸਾਹਿਬਾਨ ਤੁਹਾਨੂੰ ਸਮਝਾਉਂਦੇ ਹੋਣੇ ਹੈ ਕਿ ਸਾਨੂੰ ਕਦੇ ਜ਼ਿੰਦਗੀ ਵਿੱਚ ਰਿਸ਼ਵਤ ਨਹੀਂ ਲੈਣੀ ਚਾਹੀਦੀ। ਪਰ ਤੁਸੀਂ ਸਮਾਜ ਵਿੱਚ ਵੇਖਿਆ ਹੈ ਕਿ ਕੁਝ ਲੋਕ ਰਿਸ਼ਵਤ ਲੈਂਦੇ ਹੈ। ਫਿਰ ਜਦੋਂ ਉਹਨਾਂ ਦੀ ਕੰਪਲੇਂਟ ਹੁੰਦੀ ਹੈ ਤਾਂ ਵਿਜੀਲੈਂਸ ਵਾਲੇ ਉਹਨਾਂ ਨੂੰ ਕਿਸ ਤਰ੍ਹਾਂ ਫੜਦੇ ਹੈ? ਦੇਖੋ, ਆਪਾਂ ਇਹ ਸਭ ਸੁਣਿਆ ਹੋਵੇਗਾ ਕਿ ਜੋ ਰਿਸ਼ਵਤ ਲੈਂਦਾ ਹੈ, ਉਹਦੇ ਹੱਥ ਰੰਗੇ ਜਾਂਦੇ ਹੈ। ਸੋ ਹੱਥ ਰੰਗਣ ਦਾ ਮਤਲਬ ਕੀ ਹੁੰਦਾ ਹੈ? ਜਿਹੜੇ ਵਿਜੀਲੈਂਸ ਪੁਲਿਸ ਵਾਲੇ ਹੁੰਦੇ ਆ, ਉਹ ਕੀ ਕਰਦੇ ਆ? ਨੋਟਾਂ ਦੇ ਉੱਪਰ ਇੱਕ ਕੈਮੀਕਲ ਲਗਾਉਂਦੇ ਆ ਜਿਹਦਾ ਨਾਮ ਹੈ ਫਿਨੋਫਥਲੀਨ। ਫਿਨੋਫਥਲੀਨ ਇੱਕ ਟਰਾਂਸਪੇਰੈਂਟ ਕੈਮੀਕਲ ਹੈ। ਜਦੋਂ ਮੈਂ ਇਹਨੂੰ ਨੋਟਾਂ ਦੇ ਉੱਪਰ ਇਸ ਤਰ੍ਹਾਂ ਲਗਾ ਦਾਂਗਾ, ਇਹ ਬਿਲਕੁਲ ਵੀ ਦਿਖੇਗਾ ਨਹੀਂ ਕਿ ਨੋਟਾਂ ਦੇ ਉੱਪਰ ਕੁਝ ਲੱਗਾ ਹੋਇਆ ਹੈ। ਠੀਕ ਹੈ? ਇਹ ਵਾਲੇ ਜਦੋਂ ਨੋਟ ਤੁਸੀਂ ਰਿਸ਼ਵਤ ਦੇ ਵਿੱਚ ਅਗਲੇ ਨੂੰ ਫੜਾਓਗੇ ਔਰ ਉਸ ਬੰਦੇ ਨੇ ਤੁਹਾਡੇ ਤੋਂ ਨੋਟ ਲੈ ਕੇ ਗਿਣੇ, ਆਹ ਲਓ, ਠੀਕ ਉਸੇ ਟਾਈਮ ਹੀ ਵਿਜੀਲੈਂਸ ਵਾਲੇ ਪਹੁੰਚ ਜਾਣਗੇ ਉਹਦੇ ਕੋਲ ਇੱਕ ਸੋਲੂਸ਼ਨ ਲੈ ਕੇ, ਜਿਹਦਾ ਕਿ ਨਾਮ ਹੈ ਸੋਡੀਅਮ ਹਾਈਡਰੋਕਸਾਈਡ ਦਾ ਸੋਲੂਸ਼ਨ, ਔਰ ਉਸ ਬੰਦੇ ਨੂੰ ਕਹਿਣਗੇ ਕਿ ਇਹ ਸੋਲੂਸ਼ਨ ਦੇ ਵਿੱਚ ਹੱਥ ਪਾਓ। ਜਿਵੇਂ ਹੀ ਉਹ ਹੱਥ ਪਾਏਗਾ, ਆਹ ਵੇਖੋ, ਉਹਦੇ ਹੱਥ ਸਾਰੇ ਕੀ ਹੋ ਗਏ? ਗੁਲਾਬੀ, ਮਤਲਬ ਹੱਥ ਰੰਗੇ ਗਏ। ਮੈਂ ਨਹੀਂ ਸਿਰਫ ਇੱਕ ਆਮ ਅਧਿਆਪਕ, ਮੈਂ ਹਾਂ ਕੈਮਿਸਟਰੀ ਦਾ ਰਾਹਦਾਰੀ। ਮੈਂ ਲੈਬ ਵਿੱਚ ਸਿਰਫ ਪ੍ਰਯੋਗ ਨਹੀਂ ਕਰਦਾ, ਬਲਕਿ ਭਵਿੱਖ ਦੇ ਡਾਕਟਰ ਤੇ ਇੰਜੀਨੀਅਰਾਂ ਨੂੰ ਘੜਦਾ ਹਾਂ। ਮੇਰੀ ਕਲਾਸਰੂਮ ਇੱਕ ਸ਼ਕਤੀਸ਼ਾਲੀ ਚਿੰਤਨਸ਼ਾਲਾ ਹੈ, ਜਿੱਥੇ ਗਲਾਸ ਅਤੇ ਅਲਕੋਹਲ ਨਹੀਂ, ਬਲਕਿ ਸੁਰਖੀ ਤੇ ਸਮਰਪਣ ਨੂੰ ਉਬਾਲਿਆ ਜਾਂਦਾ ਹੈ। ਮੈਂ ਇੱਕ ਅਧਿਆਪਕ ਹਾਂ ਜੋ ਹਰ ਸਫਲ ਵਿਦਿਆਰਥੀ ਦੇ ਵਿੱਚੋਂ ਥੋੜ੍ਹਾ-ਥੋੜ੍ਹਾ ਜਿਉਂਦਾ ਹਾਂ।
ਉਹ ਇੱਕ ਆਮ ਅਧਿਆਪਕ ਹਨ, ਸਧਾਰਨ ਜਿਹੇ ਲੱਗਣ ਵਾਲੇ, ਨਾ ਵੱਡੀਆਂ ਉਮੀਦਾਂ, ਨਾ ਵੱਡੇ ਦਾਅਵੇ, ਸਿਰਫ ਇੱਕ ਸੱਚਾ ਦਿਲ ਤੇ ਇੱਕ ਲਗਨ ਨਾਲ ਭਰਪੂਰ। Good morning everyone. Inderpreet Kaur Ordinary Teacher ਦੇਖਣ ਵਾਲੇ ਹਰ ਇੱਕ ਵਿਦਿਆਰਥੀ, ਹਰ ਇੱਕ ਅਧਿਆਪਕ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਸ ਆਮ ਅਧਿਆਪਕ ਦੀ ਕਹਾਣੀ ਅਸੀਂ ਸੁਣਾਂਗੇ, ਉਹਨਾਂ ਦਾ ਨਾਮ ਹੈ Deepak Gupta ਸਰ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਮੇਰੇ ਸੀਨੀਅਰ ਸੀ ਤੇ ਸਰ ਹੁਣ ਗੌਰਮੈਂਟ ਪੋਲੀਟੈਕਨਿਕ ਕਾਲਜ ਫਿਰੋਜ਼ਪੁਰ ਵਿੱਚ ਬਤੌਰ ਕੈਮਿਸਟਰੀ ਲੈਕਚਰਰ ਪੜ੍ਹਾ ਰਹੇ ਨੇ। ਆਓ ਅੱਜ ਸਰ ਦੇ ਨਾਲ ਮਿਲੀਏ ਔਰ ਸਭ ਤੋਂ ਪਹਿਲਾਂ ਇਹ ਜਾਣੀਏ ਕਿ ਸਰ ਦੀ ਕੁਆਲੀਫਿਕੇਸ਼ਨ ਕੀ ਹੈ ਤੇ ਸਰ ਦੇ ਮੂੰਹੋਂ ਹੀ ਜਾਣੀਏ ਕਿ ਸਰ ਕਿੱਥੇ ਜੌਬ ਕਰਦੇ ਨੇ।
ਆਮ ਅਧਿਆਪਕ ਦੀ ਖਾਸ ਕਹਾਣੀ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਡਮ ਤੁਹਾਡਾ ਪਹਿਲਾ ਕੁਐਸਚਨ ਹੈ ਮੇਰੀ ਕੁਆਲੀਫਿਕੇਸ਼ਨ ਤੇ ਮੇਰੇ ਕਰੀਅਰ ਬਾਰੇ। ਮੇਰੀ ਜੋ ਕੁਆਲੀਫਿਕੇਸ਼ਨ ਹੈ, ਉਹ ਹੈ MSc organic chemistry, ਜੋ ਕਿ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪਾਸ ਕੀਤੀ ਹੈ। ਇਸ ਵਿੱਚ ਮੈਨੂੰ ਗੋਲਡ ਮੈਡਲਿਸਟ ਹੋਣ ਦਾ ਮਾਣ ਹਾਸਿਲ ਹੈ। ਮੈਂ CSIR UGC ਵੱਲੋਂ ਨੈਟ ਦੀ ਪ੍ਰੀਖਿਆ ਪਾਸ ਕੀਤੀ, ਜਿਸ ਵਿੱਚ ਮੇਰਾ ਆਲ ਇੰਡੀਆ ਰੈਂਕ 15 ਸੀ। ਇਸ ਤੋਂ ਇਲਾਵਾ ਮੈਂ B.Ed ਦੀ ਪ੍ਰੀਖਿਆ ਪਾਸ ਕੀਤੀ ਹੈ। ਪੰਜਾਬ ਟੈਟ ਔਰ CTET ਮੇਰੇ ਦੋਨੋਂ ਕੁਆਲੀਫਾਈ ਹਨ।
ਮੈਂ ਤਿੰਨ ਵਾਰ ਮਾਸਟਰ ਕੈਡਰ ਦਾ ਪੇਪਰ ਵੀ ਕੁਆਲੀਫਾਈ ਕੀਤਾ ਹੈ, ਪਰ ਮੇਰੀ ਇੱਛਾ ਕਾਲਜ ਦੇ ਵਿੱਚ ਜੌਬ ਕਰਨ ਦੀ ਸੀ। ਤਾਂ ਸੰਨ 2018 ਦੇ ਵਿੱਚ ਮੈਂ PPSC ਵੱਲੋਂ ਲਏ ਪੇਪਰ ਵਿੱਚ ਪੰਜਾਬ ਦੇ ਵਿੱਚ ਸੈਕਿੰਡ ਰੈਂਕ ਹਾਸਿਲ ਕਰਕੇ ਫਿਰੋਜ਼ਪੁਰ ਵਿਖੇ ਸਰਕਾਰੀ ਬਹੁ ਤਕਨੀਕੀ ਕਾਲਜ ਦੇ ਵਿੱਚ ਕੈਮਿਸਟਰੀ ਲੈਕਚਰਰ ਵਜੋਂ ਆਪਣੀ ਸੇਵਾ ਨਿਭਾ ਰਿਹਾ ਹਾਂ। ਜਦੋਂ ਮੇਰੇ ਕਰੀਅਰ ਦੀ ਸ਼ੁਰੂਆਤ ਹੋਈ ਸੀ, ਉਹ ਹੋਈ ਸੀ 2007 ਦੇ ਵਿੱਚ। 2007 ਦੇ ਵਿੱਚ ਮੈਂ ਫਿਰੋਜ਼ਪੁਰ ਦੇ ਅੰਦਰ ਇੱਕ ਪ੍ਰਾਈਵੇਟ ਸਕੂਲ ਹੈ, DC Model Senior Secondary School, ਜੋ ਕਿ ਬਹੁਤ ਹੀ ਫੇਮਸ ਸਕੂਲ ਹੈ। ਇਹ ਵੱਡੇ ਵੱਡੇ ਡਾਕਟਰ, ਇੰਜੀਨੀਅਰ ਅਤੇ ਸਿਵਲ ਸਰਵੈਂਟ ਬਣਾਉਣ ਲਈ ਬਹੁਤ ਹੀ ਫੇਮਸ ਹੈ। ਸੋ ਉਹਨਾਂ ਸਾਲਾਂ ਦੇ ਦੌਰਾਨ ਮੈਂ ਬਹੁਤ ਸਾਰੇ ਡਾਕਟਰ ਅਤੇ ਇੰਜੀਨੀਅਰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇਸ ਤੋਂ ਇਲਾਵਾ ਮੈਂ ਸਰਟੀਫਾਈਡ ਕਾਉਂਸਲਰ ਵੀ ਹਾਂ ICCC ਤੇ UCLE ਵੱਲੋਂ।
ਸਰ, ਕਹਿੰਦੇ ਆ MSc ਦੇ ਜਿਹੜੇ ਟਾਈਮ ਹੁੰਦਾ ਹੈ ਨਾ, ਉਹ ਕਿਸੇ ਵੀ ਬੱਚੇ ਦੇ ਗੋਲਡਨ ਇਅਰਸ ਹੁੰਦੇ ਨੇ। ਇਹਦੇ ਬਾਰੇ ਸਾਨੂੰ ਪਲੀਜ਼ ਦੱਸੋ।
ਪੰਜਾਬੀ ਯੂਨੀਵਰਸਿਟੀ ਬਾਰੇ ਕੀ ਕਹਾਂ, ਅੱਜ ਮੈਂ ਜੋ ਕੁਝ ਵੀ ਹਾਂ, ਇਹਦੇ ਕਰਕੇ ਹੀ ਹਾਂ। ਸੰਨ 2005 ਦੇ ਵਿੱਚ ਪਹਿਲੀ ਵਾਰੀ ਘਰ ਤੋਂ ਬਾਹਰ ਪੜ੍ਹਨ ਲਈ ਨਿਕਲੇ। ਛੋਟੇ ਸ਼ਹਿਰ ਤੋਂ ਵੱਡੇ ਸ਼ਹਿਰ ਜਾਣ ਦਾ ਐਕਸਪੀਰੀਅੰਸ, ਔਰ ਵੱਡੇ ਸ਼ਹਿਰ ਨੇ ਵੀ ਸਾਨੂੰ ਬੜੇ ਪਿਆਰ ਨਾਲ ਗਲੇ ਲਗਾਇਆ। ਯੂਨੀਵਰਸਿਟੀ ਦੇ ਵਿੱਚ ਅੱਜ ਵੀ ਮੈਨੂੰ ਯਾਦ ਹੈ ਭਗਵਾਨ ਦਾਸ ਕੰਟੀਨ, ਗੋਲ ਮਾਰਕੀਟ, ਯੈਲੋ ਬੱਸ ਜਿਹੜੀ ਹੁੰਦੀ ਸੀ, ਉਹਦੇ ਵਿੱਚ ਸ਼ਹਿਰ ਜਾਣਾ, ਸ਼ਹਿਰ ਘੁੰਮਣਾ, ਉੱਥੇ ਪੜ੍ਹਨਾ, ਰਹਿਣਾ, ਸਭ ਬਹੁਤ ਹੀ ਵਧੀਆ ਐਕਸਪੀਰੀਅੰਸ ਸੀਗਾ। ਯੂਨੀਵਰਸਿਟੀ ਰੂਪੀ ਜਹਾਜ਼ ਦੇ ਵਿੱਚ ਬੈਠ ਕੇ ਹੀ ਮੈਂ ਆਪਣੀ ਜ਼ਿੰਦਗੀ ਦੇ ਸਫ਼ਰ ਦੀ ਸ਼ੁਰੂਆਤ ਕੀਤੀ ਤੇ ਕਾਫੀ ਸਫਲਤਾ ਨੂੰ ਵੀ ਮੈਂ ਵੇਖਿਆ। ਪੰਜਾਬੀ ਯੂਨੀਵਰਸਿਟੀ ਵੱਲੋਂ ਮੈਨੂੰ ਮਿਲਿਆ ਗੋਲਡ ਮੈਡਲ ਦਾ ਜੋ ਮਾਣ ਹੈ, ਅੱਜ ਵੀ ਮੇਰੇ ਨਾਮ ਦੇ ਨਾਲ ਮੇਰੀ ਇੱਕ ਪਹਿਚਾਣ
ਸਰ, ਤੁਸੀਂ ਆਪਣੇ ਕਰੀਅਰ ਦੇ ਸ਼ੁਰੂਆਤ ਵਿੱਚ ਥੋੜ੍ਹੀ ਦੇਰ ਪ੍ਰਾਈਵੇਟ ਜੌਬ ਵੀ ਕੀਤੀ ਆ DC model school Firozpur ਵਿੱਚ। ਪਲੀਜ਼ ਉਹਦੇ ਬਾਰੇ ਵੀ ਸਾਨੂੰ ਦੱਸੋ।
ਜੀ ਹਾਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਮੈਂ ਫਿਰੋਜ਼ਪੁਰ ਦੇ ਵਿੱਚ DC model school 'ਚ 11 ਸਾਲ ਕੰਮ ਕੀਤਾ ਹੈ। ਇਹ ਸਕੂਲ ਦੇ ਵਿੱਚ ਬੋਰਡ ਦੇ ਨਾਲ ਨਾਲ ਬੱਚਿਆਂ ਨੂੰ ਕੰਪੀਟੀਸ਼ਨ ਦੀ ਤਿਆਰੀ ਵੀ ਕਰਾਈ ਜਾਂਦੀ ਹੈ, ਜਿਵੇਂ ਕਿ JEE ਜਾਂ ਨੀਟ। ਸੋ ਮੇਰੀ ਇਸ ਕਰੀਅਰ ਦੇ ਦੌਰਾਨ ਬਹੁਤ ਸਾਰੇ ਬੱਚਿਆਂ ਨੂੰ ਡਾਕਟਰ ਜਾਂ ਇੰਜੀਨੀਅਰ ਬਣਾਉਣ ਦੇ ਵਿੱਚ ਮੈਂ ਸਫਲ ਯੋਗਦਾਨ ਪਾਇਆ। ਅੱਜ ਬਹੁਤ ਸਾਰੇ ਬੱਚੇ ਮੇਰੇ ਸਫਲ ਡਾਕਟਰ ਬਣ ਚੁੱਕੇ ਹਨ। ਰੱਬ ਨਾ ਕਰੇ ਵੈਸੇ ਕਦੇ ਹਸਪਤਾਲ ਨਾ ਜਾਣਾ ਪਵੇ, ਪਰ ਅਗਰ ਸਪੋਜ਼ ਮੈਨੂੰ ਕਿਤੇ ਜਾਣਾ ਪੈ ਵੀ ਜਾਂਦਾ ਹੈ, ਤਾਂ ਮੈਨੂੰ ਉੱਥੇ ਕੋਈ ਨਾ ਕੋਈ ਆਪਣਾ ਸਟੂਡੈਂਟ ਮਿਲ ਜਾਂਦਾ ਹੈ। ਅੱਜ ਅਗਰ ਮੈਂ ਫਿਰੋਜ਼ਪੁਰ ਦੇ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਵੀ ਕੰਮ ਕਰਾਉਣ ਲਈ ਜਾਣਾ ਹੋਵੇ, ਤਾਂ ਉੱਥੇ ਵੀ ਮੈਨੂੰ ਕੋਈ ਸਟੂਡੈਂਟ ਮਿਲ ਜਾਂਦਾ ਹੈ। ਤੇ ਇਸੇ ਕਰਕੇ ਮੈਨੂੰ ਆਪਣੇ ਟੀਚਰ ਹੋਣ ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ।
ਆਓ ਹੁਣ ਸਰ ਤੋਂ ਪੜ੍ਹੇ ਹੋਏ ਬੱਚਿਆਂ ਦੇ ਐਕਸਪੀਰੀਅੰਸ ਬਾਰੇ ਉਹਨਾਂ ਦੇ ਮੂੰਹੋਂ ਹੀ ਜਾਣੀਏ।
Hi everyone, I am Himanshu Gupta and I am currently pursuing my second semester in electrical engineering at IIT Kanpur. आज मैं आपको Deepak Gupta sir के बारे में बताना चाहूँगा, जिनसे मैंने अपनी 11th और 12th की केमिस्ट्री पढ़ी थी। वैसे देखा जाए तो केमिस्ट्री काफ़ी एक अजीब सब्जेक्ट है, जिसमें काफ़ी एक्सेप्शंस आती हैं और कहीं कुछ भी हो जाता है किसी भी लॉजिक को एक्सप्लेन करने के लिए। बट सर ने मतलब इन कंसेप्ट्स को काफ़ी ईजी और एक रिलेटेबल वे में पढ़ाया, जिनसे इन्हें समझना आसान हो जाता है।
केमिस्ट्री में I think एक सिस्टमेटिक टीचिंग की ज़रूरत होती है जिसमें हमें रियल लाइफ एग्जांपल्स मिले, तो सर ने मतलब ऐसे ही पढ़ाया हमें जिससे केमिस्ट्री को समझना और याद करना आसान हो गया था। ऊपर से सर की जो कांस्टेंट मोटिवेशन और गाइडेंस थी, उसने हमें केमिस्ट्री में अपना बेस्ट देने के लिए इंस्पायर किया। Thank you so much.
Hi everyone, my name is Mehakpreet Kaur. I'm currently studying Bachelor's of Nursing in Australia. I finished my year 12 in the year of 2023. During my board exams, I scored 100 out of 100 in chemistry. Chemistry became one of my favorite subjects, and huge credit goes to Deepak Gupta sir for this. He is one of the most amazing teachers ever. I feel really lucky to have been his student. The way he teaches chemistry with so much passion and patience is just amazing. Thanks very much, sir. Thank you.
Deepak sir, ਜਿਸ ਦਿਨ ਤੁਹਾਡੇ ਇੰਟਰਵਿਊ ਦੀ ਪੋਸਟ ਤੁਹਾਡੇ ਫੇਸਬੁੱਕ ਤੇ ਪਾਈ ਨਾ, ਬਹੁਤ ਪੇਰੈਂਟਸ ਨੇ ਉਸ ਪੋਸਟ ਨੂੰ ਲਾਈਕ ਕੀਤਾ ਔਰ ਉਹਨਾਂ ਨੇ ਕਮੈਂਟ ਵੀ ਕੀਤਾ ਕਿ ਬਈ ਮੇਰਾ ਬੱਚਾ ਦੀਪਕ ਸਰ ਕੋਲ ਪੜ੍ਹਦਾ ਸੀ, ਸਰ ਐਕਸਟਰਾ ਆਰਡੀਨਰੀ ਟੀਚਰ ਨੇ। ਇਹਦੇ ਬਾਰੇ ਤੁਸੀਂ ਜ਼ਰੂਰ ਦੱਸੋ ਜੀ।
ਜੀ ਮੈਡਮ, ਮੈਨੂੰ ਪੜ੍ਹਾਉਂਦੇ ਨੂੰ ਤਕਰੀਬਨ 18 ਸਾਲ ਹੋ ਗਏ ਹੈ। ਤਾਂ ਇਹਦੇ ਵਿੱਚ ਮੈਂ ਹਜ਼ਾਰਾਂ ਬੱਚੇ ਪੜ੍ਹਾਏ, ਉਨੇ ਹੀ ਮਾਪਿਆਂ ਨਾਲ ਮੇਰਾ ਲਿੰਕ ਬਣਿਆ। ਸਭ ਨੇ ਮੈਨੂੰ ਬਹੁਤ ਹੀ ਪਿਆਰ ਤੇ ਮਾਣ ਦਿੱਤਾ। ਫਿਰੋਜ਼ਪੁਰ ਦੀ ਸਮਾਜ ਸੇਵੀ ਸੰਸਥਾਵਾਂ ਨੇ ਵੀ ਮੈਨੂੰ ਕਾਫੀ ਮਾਣ ਸਤਿਕਾਰ ਦਿੱਤਾ। ਸੰਨ 2021 ਦੇ ਵਿੱਚ ਫਿਰੋਜ਼ਪੁਰ ਦੇ ਲਾਇਨਸ ਕਲੱਬ ਨੇ ਮੈਨੂੰ ਬੈਸਟ ਟੀਚਰ ਦਾ ਅਵਾਰਡ ਦਿੱਤਾ ਤੇ ਇਸੇ ਸਾਲ ਹੀ ਫਿਰੋਜ਼ਪੁਰ ਦੀ ਇੱਕ ਉੱਘੀ ਫਾਊਂਡੇਸ਼ਨ ਮਯੰਕ ਫਾਊਂਡੇਸ਼ਨ ਨੇ ਮੈਨੂੰ ਅੰਬੈਸਡਰ ਆਫ ਸਾਇੰਸ the award ਦਿੱਤਾ। ਇਸ ਦੇ ਲਈ ਮੈਂ ਸਮਾਜ ਸੇਵੀ ਸੰਸਥਾਵਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਤੇ ਮਾਪਿਆਂ ਦਾ ਤੇ ਉਹਨਾਂ ਦੇ ਬੱਚਿਆਂ ਦਾ, ਜਿਨ੍ਹਾਂ ਦੀ ਵਜ੍ਹਾ ਨਾਲ ਮੈਨੂੰ ਇਹ ਸਭ ਕੁਝ ਮਿਲਿਆ। ਹੁਣ ਅੱਜ ਦੀ ਡੇਟ ਦੇ ਵਿੱਚ ਮੈਂ ਬੱਚਿਆਂ ਦੀ ਸੇਵਾ ਦੇ ਲਈ ਕਾਲਜ ਦੇ ਨਾਲ ਨਾਲ ਆਪਣਾ ਇੱਕ YouTube channel ਵੀ ਚਲਾ ਰਿਹਾ ਹਾਂ, ਜਿਸ ਦਾ ਕਿ ਨਾਮ ਹੈ ਰਸਾਇਣ ਬਾय Deepak Gupta. ਇਸ YouTube channel ਦੇ ਉੱਪਰ ਮੈਂ 11 12 ਦੇ ਸਾਇੰਸ ਦੇ, ਕੈਮਿਸਟਰੀ ਦੇ ਬੇਸਿਕਲੀ ਸਾਰੇ ਵੀਡੀਓਜ਼ ਬਣਾਉਂਦਾ ਹੈ, ਪ੍ਰੈਕਟੀਕਲ ਵੀਡੀਓਜ਼ ਬਣਾਉਂਦਾ ਹੈ, ਮੋਟੀਵੇਸ਼ਨਲ ਵੀਡੀਓਜ਼ ਵੀ ਬਣਾਉਂਦਾ ਹੈ, ਜਿਸ ਦੇ ਨਾਲ ਬੱਚਿਆਂ ਦੀ ਕੁਝ ਮਦਦ ਹੋ ਸਕੇ।
ਆਓ ਹੁਣ ਕੁਝ ਪੇਰੈਂਟਸ ਦੇ ਨਾਲ ਗੱਲ ਕਰਦੇ ਹਾਂ।
Hello, I am Milkha Singh. ਮੈਂ Deepak Gupta sir ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਸਾਰੇ ਬੱਚੇ ਇਹਨਾਂ ਕੋਲ ਪੜ੍ਹੇ। ਇਹਨਾਂ ਨੇ ਬਹੁਤ ਤਰੀਕੇ ਨਾਲ, ਬਹੁਤ ਮਿਹਨਤ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਔਰ ਸਾਰੇ ਬੱਚੇ ਕਾਮਯਾਬ ਹੋਏ। ਸੋ ਇਸ ਕਰਕੇ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਬਹੁਤ ਤਹਿ ਦਿਲੋਂ ਧੰਨਵਾਦ। ਸਾਡੇ ਸਾਰੇ ਬੱਚਿਆਂ ਦੇ 90 ਪਲੱਸ ਮਾਰਕਸ ਆਏ ਕੈਮਿਸਟਰੀ 'ਚੋਂ ਔਰ ਮਹਿਕਪ੍ਰੀਤ ਦੇ 100 ਚੋਂ 100 ਮਾਰਕਸ ਆਏ ਕੈਮਿਸਟਰੀ 'ਚੋਂ। ਸੋ ਇਸ ਲਈ ਸਾਡੇ ਬੱਚੇ ਸਾਰੇ ਕਾਮਯਾਬ ਹੋਏ ਇਹਨਾਂ ਕੋਲ ਪੜ੍ਹ ਕੇ। ਇਹਨਾਂ ਨੇ ਬਹੁਤ ਮਿਹਨਤ ਦੇ ਨਾਲ ਪੜ੍ਹਾਇਆ ਬੱਚਿਆਂ ਨੂੰ। ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤਹਿ ਦਿਲੋਂ। ਧੰਨਵਾਦ, ਸ਼ੁਕਰੀਆ, ਸ਼ੁਕਰੀਆ, ਧੰਨਵਾਦ।
ਹੈਲੋ, ਮੇਰਾ ਨਾਮ ਰਾਜੇਸ਼ ਜੈਨ ਹੈ ਜੀ। ਮੈਂ ਦੱਸਣਾ ਚਾਹੁੰਦਾ ਕਿ Deepak Gupta ਸਰ ਇੱਕ ਬਹੁਤ ਵਧੀਆ ਇਨਸਾਨ ਔਰ ਬਹੁਤ ਵਧੀਆ ਟੀਚਰ ਨੇ। ਮੇਰੀ ਦੋਨੋਂ ਬੇਟੀਆਂ ਇਹਨਾਂ ਦੇ ਕੋਲ ਪੜ੍ਹਦੀਆਂ ਸੀ ਜੀ ਔਰ ਉਹ ਇਹਨਾਂ ਦੀ ਬਹੁਤ ਪ੍ਰੇਜ਼ ਕਰਦੀਆਂ ਸੀ ਕਿ ਬਹੁਤ ਵਧੀਆ ਪੜ੍ਹਾਉਂਦੇ ਨੇ। ਮੇਰੀ ਵੱਡੀ ਬੇਟੀ ਜਿਹੜੀ ਹੈ, ਉਹ ਇਸ ਟਾਈਮ MBBS ਕਰ ਚੁੱਕੀ ਹੈ ਔਰ ਛੋਟੀ ਬੇਟੀ ਜਿਹੜੀ ਹੈ, ਉਹ BTech ਕਰ ਚੁੱਕੀ ਹੈ। ਸੋ ਮੈਂ ਇਹਨਾਂ ਨੂੰ ਆਪਣੇ ਵੱਲੋਂ ਕੰਗ੍ਰੈਚੁਲੇਸ਼ਨ ਦਿੰਦਾ ਔਰ ਇਹਨਾਂ ਦੀ ਫਿਊਚਰ ਵਾਸਤੇ ਬੈਸਟ ਵਿਸ਼ਿਜ਼ ਦਿੰਦਾ ਜੀ। Thank you.
Hello, myself Kiran Pugal. I'm very thankful to Deepak sir. He taught my daughter and she got 100% marks in chemistry. His way of teaching is fabulous. Thank you so much, sir.
Deepak sir, ਅੱਜ ਕੱਲ੍ਹ ਨਾ ਬੱਚਿਆਂ ਦਾ ਰੁਝਾਨ ਮੈਡੀਕਲ, ਨਾਨ ਮੈਡੀਕਲ ਵਾਲੇ ਪਾਸੇ ਕੁਛ ਘਟਦਾ ਜਾਂਦਾ ਪਿਆ। ਤਾਂ ਤੁਸੀਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਬੱਚਿਆਂ ਨੂੰ ਕੀ ਐਡਵਾਈਸ ਕਰੋਗੇ ਕਿ ਉਹ ਮੁੜ ਕੇ ਆਪਣਾ ਰੁਝਾਨ ਇੱਧਰਲੇ ਪਾਸੇ ਲਾਉਣ?
ਪਿਆਰੇ ਬੱਚਿਓ, ਮੈਂ ਸਿਰਫ ਇਹੀ ਕਹੂੰਗਾ ਕਿ ਅੱਜ ਦੇ ਯੁੱਗ ਦੇ ਵਿੱਚ ਪੈਸੇ ਦੀ ਬਹੁਤ ਮਹੱਤਤਾ ਹੈ। ਤੁਹਾਡੀ ਸਫਲਤਾ ਤੁਹਾਡੇ ਪੈਸੇ ਦੇ ਨਾਲ ਹੀ ਜਾਣੀ ਜਾਂਦੀ ਹੈ। ਅਗਰ ਤੁਹਾਡੇ ਮਾਤਾ ਪਿਤਾ ਦਾ ਕੋਈ ਬਹੁਤ ਵੱਡਾ ਬਿਜ਼ਨਸ ਨਹੀਂ ਹੈ, ਤਾਂ ਇਹ ਸਫਲਤਾ ਲਈ ਤੁਹਾਨੂੰ ਪੜ੍ਹਨਾ ਹੀ ਪੈਣਾ ਹੈ। ਤੇ ਪੜ੍ਹਾਈ ਦੇ ਵਿੱਚ ਅਗਰ ਤੁਸੀਂ 10ਵੀਂ ਤੋਂ ਬਾਅਦ ਮੈਡੀਕਲ ਤੇ ਨਾਨ ਮੈਡੀਕਲ ਦੀ ਪੜ੍ਹਾਈ ਕਰਦੇ ਹੋ, ਤਾਂ ਇਸ ਦੇ ਵਿੱਚ ਤੁਹਾਡੀ ਜ਼ਿੰਦਗੀ 'ਚ ਇਹ ਸਫਲਤਾ ਹਾਸਿਲ ਕਰਨ ਲਈ ਤੁਹਾਨੂੰ ਹੈਲਪ ਹੋ ਜਾਏਗੀ। ਉਹ ਕਿਸ ਤਰ੍ਹਾਂ? ਕਿਉਂਕਿ ਅਗਰ ਤੁਸੀਂ ਡਾਕਟਰ ਤੇ ਇੰਜੀਨੀਅਰ ਬਣਦੇ ਹੋ ਜਾਂ ਮੈਡੀਕਲ ਨਾਨ ਮੈਡੀਕਲ ਦੀ ਪੜ੍ਹਾਈ ਕਰਕੇ ਇਹਦੇ ਨਾਲ ਦੇ ਹੋਰ ਫੀਲਡਸ ਦੇ ਵਿੱਚ ਜਾਂਦੇ ਹੋ, ਤਾਂ ਉਹ ਸਾਰਿਆਂ ਦੇ ਅੰਦਰ ਹੀ ਇਨਕਮ ਬਹੁਤ ਅੱਛੀ ਹੋਏਗੀ। ਤੁਸੀਂ ਆਪਣਾ, ਆਪਣੇ ਪਰਿਵਾਰ ਦਾ ਜੋ ਲੈਵਲ ਹੈ, ਸਟੇਟਸ ਲੈਵਲ ਹੈ, ਉਹ ਸਾਰਾ ਬਹੁਤ ਹੀ ਉੱਪਰ ਲਿਜਾ ਸਕਦੇ ਹੋ। ਅਗਰ ਪਰਿਵਾਰ ਦੇ ਵਿੱਚੋਂ ਇੱਕ ਬੱਚਾ ਵੀ ਪੜ੍ਹ ਜਾਂਦਾ ਹੈ, ਤਾਂ ਪੂਰਾ ਪਰਿਵਾਰ ਸੁਧਰ ਜਾਂਦਾ ਹੈ, ਮਤਲਬ ਉਸ ਪੂਰੇ ਪਰਿਵਾਰ ਦਾ ਇੱਕ ਸਟੇਟਸ ਜੋ ਹੈ, ਉਹ ਲੈਵਲ ਅੱਛਾ ਹੋ ਜਾਂਦਾ ਹੈ। ਸੋ ਮੈਂ ਤਾਂ ਸਿਰਫ ਇਹੀ ਸਮਝਾਊਂਗਾ ਕਿ ਮੈਡੀਕਲ ਜਾਂ ਨਾਨ ਮੈਡੀਕਲ ਦੀ ਪੜ੍ਹਾਈ ਕਰਕੇ ਤੁਸੀਂ ਆਪਣਾ ਲੈਵਲ ਵਧਾਓ। ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨਾ ਟਾਈਮ ਦੇ ਕੇ ਸੁਣਿਆ, ਅਤੇ ਨਾਲ ਹੀ ਮੈਡਮ Inderpreet Kaur ਦਾ ਧੰਨਵਾਦ ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇੰਨੇ ਪਿਆਰੇ ਸਰੋਤਿਆਂ ਦੇ ਰੂਬਰੂ ਹੋ ਸਕਿਆ। ਧੰਨਵਾਦ ਜੀ।